ਸਾਡੀਆਂ 3 ਔਰਤਾਂ ਉਹਦੇ ਵਿੱਚ ਸ਼ਹੀਦ ਹੋਈਆਂ ਨੇ। ਸਾਡੇ 54 ਬੰਦਿਆਂ ਦੇ ਜਿਹੜੇ ਉਸ ਬੱਸ ਦੇ ਵਿੱਚ ਸੀ ਸੱਟਾਂ ਲੱਗੀਆਂ ਨੇ ਤੇ 6 ਸਾਡੇ ਜ਼ਿਆਦਾ ਗੰਭੀਰ ਨੇ। ਸਾਡੀਆਂ ਇਹ ਮੰਗਾਂ ਨੇ, ਸ਼ਹੀਦ ਹੋਈਆਂ ਨੇ ਔਰਤਾਂ, ਉਹਨਾਂ ਪਰਿਵਾਰਾਂ ਨੂੰ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ, ਜਿਹੜਾ ਉਹਨਾਂ ਦੇ ਸਰਕਾਰੀ ਤੇ ਸਰਕਾਰੀ ਗੈਰ ਸਰਕਾਰੀ ਕਰਜ਼ਾ ਉਹ ਖਤਮ ਕੀਤਾ ਜਾਵੇ। ਜਿਹੜੇ ਸਾਡੇ ਗੰਭੀਰ ਜ਼ਖਮੀ ਨੇ ਉਹਨਾਂ ਨੂੰ 5 ਲੱਖ ਰੁਪਈਆ ਮੁਆਵਜ਼ਾ ਤੇ ਜਿਹੜੇ ਸਾਡੇ ਉਦੋਂ ਘੱਟ ਜ਼ਖਮੀ ਨੇ ਉਹਨਾਂ ਨੂੰ 2 ਲੱਖ ਰੁਪਈਆ ਮੁਆਵਜ਼ਾ ਤੇ ਉਹਨਾਂ ਜ਼ਖਮੀਆਂ ਦਾ ਜਿਹੜਾ ਇਲਾਜ ਹੈ ਸਰਕਾਰੀ ਖਜ਼ਾਨੇ ਚੋਂ ਕੀਤਾ ਜਾਵੇ।
ਘਟਨਾ ਜਿਹੜੀ ਵਾਪਰਦੀ ਹੈ ਜੀ, ਉਹਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਕਿਉਂ ਠਹਿਰਾਉਂਦੇ ਹੋ ਤੁਸੀਂ?
ਜੇ ਸਰਕਾਰ ਉਹ ਨੀਤੀਆਂ ਲਾਗੂ ਨਾ ਕਰੇ ਤਾਂ ਫਿਰ ਸਾਨੂੰ ਇਹ ਲੋੜ ਨਹੀਂ ਕਿ ਅਸੀਂ ਇੰਨੀ ਧੁੰਦ ਦੇ ਵਿੱਚ, ਇੰਨੀ ਠੰਡ ਦੇ ਵਿੱਚ ਅਸੀਂ ਉੱਥੇ ਟੋਹਾਣੇ ਦੇ ਵਿੱਚ ਜਾ ਕੇ ਰੈਲੀ ਕਰਦੇ। ਫਿਰ
ਇਲਾਜ ਹੈ, ਇਲਾਜ ਸਹੀ ਹੋ ਰਿਹਾ ਸਾਰੇ ਬੰਦਿਆਂ ਦਾ ਕਿ ਨਹੀਂ?
ਇਲਾਜ ਬਹੁਤ ਦਬਾਅ ਪੈਣ ਦੇ ਬਾਵਜੂਦ ਲਗਾਤਾਰ ਸਾਡੇ ਸੂਬੇ ਦੇ ਆਗੂ ਜੋਗਿੰਦਰ ਸਿੰਘ Ugrahan ਜੀ ਸਿਹਤ ਮੰਤਰੀ ਨਾਲ ਜੁੜੇ ਹੋਏ ਨੇ, ਜਥੇਬੰਦੀਆਂ ਦੀ ਦਬਾਅ ਦੇ ਸਦਕਾ ਫਿਰ ਸਾਡਾ ਜਿਹੜਾ ਇਲਾਜ ਹੈ ਉਹ ਹੋ ਰਿਹਾ, ਨਹੀਂ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ।
ਹੁਣ ਪ੍ਰਸ਼ਾਸਨ ਕਿਉਂ ਨਹੀਂ ਸੁਣਵਾਈ ਕਰ ਰਿਹਾ? ਕੋਈ ਗੱਲਬਾਤ ਹੋਈ ਹੈ, ਕਿੱਥੋਂ ਤੱਕ ਪਹੁੰਚੀ?
ਪ੍ਰਸ਼ਾਸਨ ਕਿਸਾਨਾਂ ਮਜ਼ਦੂਰਾਂ ਨੂੰ ਧੇਲੀ ਦੇਣ ਨੂੰ ਤਿਆਰ ਨਹੀਂ, ਉਹ ਤਕੜਿਆਂ ਨੂੰ ਦੇਣ ਨੂੰ ਤਿਆਰ ਹੈ। ਇਸ ਕਰਕੇ ਨੀਤੀ ਦਾ ਮਾਮਲਾ ਉਹ ਇਹ ਨੀਤੀ ਲੈਣਾ ਨਹੀਂ ਚਾਹੁੰਦਾ, ਇਹ ਰਾਹ ਪੈਣਾ ਨਹੀਂ ਚਾਹੁੰਦਾ।
Lok Awaz TV ਨਾਲ ਜੁੜੇ ਹੋ ਤੁਸੀਂ ਮੈਮ, ਤਾਂ ਅੱਜ 4 ਤਰੀਕ ਨੂੰ ਟੋਹਾਣਾ ਮਹਾਂ ਪੰਚਾਇਤ ਵਿੱਚ ਜਾ ਰਹੀ ਬੀਕੇਯੂ Ugrahan ਦੀ ਇੱਕ ਬੱਸ ਦਾ ਹਾਦਸਾ ਹੁੰਦਾ ਬਰਨਾਲੇ ਦੇ ਨੇੜੇ, ਜਿਸ ਦੇ ਵਿੱਚ 3 ਔਰਤਾਂ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਮੁਆਵਜ਼ੇ ਦੇ ਲਈ ਅੱਜ ਡੀਸੀ ਬਠਿੰਡਾ ਤੇ ਡੀਸੀ ਬਰਨਾਲਾ ਦੇ ਅੱਗੇ ਧਰਨਾ ਦਿੱਤਾ ਜਾ ਰਿਹਾ ਜਿਹੜੇ ਅਣਮਿੱਥੇ ਸਮੇਂ ਲਈ। ਇਹ ਗੱਲਬਾਤ ਕਰਦੇ ਆ ਜਿਹੜੇ ਬੀਕੇਯੂ Ugrahan ਦੇ ਵਰਕਰ ਇਹਨਾਂ ਦੇ ਨਾਲ। ਸਭ ਤੋਂ ਪਹਿਲਾਂ ਘਟਨਾ ਜਿਹੜੀ ਵਾਪਰਦੀ ਹੈ ਜੀ, ਉਹਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਕਿਉਂ ਠਹਿਰਾਉਂਦੇ ਹੋ ਤੁਸੀਂ?
ਅਸੀਂ ਇਹ ਜਿਹੜੀ ਘਟਨਾ ਵਾਪਰਦੀ ਹੈ, ਅਸੀਂ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਨੀਤੀ ਖਰੜਾ ਪੰਜਾਬ ਸੂਬਾ ਸਰਕਾਰਾਂ ਨੂੰ ਭੇਜਿਆ ਜਾ ਰਿਹਾ ਹੈ ਕਿ ਇਹ ਇਹਨਾਂ ਦਾ ਸਬਜੈਕਟ ਹੈ ਤੇ ਇਹ ਯਾਨੀ ਕਿ ਅੱਡ ਅੱਡ ਸਟੇਟਾਂ ਆਪਦੇ ਉਹਦੇ ਵਿੱਚ ਇਹ ਜਿਹੜਾ ਖੇਤੀ ਨੀਤੀ ਖਰੜਾ ਇਹਨੂੰ ਲਾਗੂ ਕਰਨ, ਤੇ ਨਾਲ ਹੀ ਜੋ ਲੰਮੇ ਸਮੇਂ ਤੋਂ ਦੋ ਫੋਰਮ ਸ਼ੰਭੂ ਤੇ ਖਨੌਰੀ ਮੋਰਚਾ ਲਾਈ ਬੈਠੇ ਹੈ, ਜੋ ਸਾਡੀਆਂ ਦਿੱਲੀ ਅੰਦੋਲਨ ਵੇਲੇ ਮੰਨੀਆਂ ਹੋਈਆਂ ਮੰਗਾਂ ਸੀ, ਚਾਹੇ ਉਹ MSP ਦਾ ਗਰੰਟੀ ਕਾਨੂੰਨ ਦੀ ਮੰਗ ਹੈ, ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਸ਼ਹੀਦ ਹੋਏ ਕਿਸਾਨ ਹੈ ਉਹਨਾਂ ਪਰਿਵਾਰਾਂ ਨੂੰ ਇਨਸਾਫ ਦੀ ਮੰਗ ਹੈ, ਜਿਹੜੇ ਦਿੱਲੀ ਅੰਦੋਲਨ ਵੇਲੇ ਕੇਸ ਪਏ ਹੈ ਉਹਨਾਂ ਨੂੰ ਰੱਦ ਕਰਾਉਣ ਦੀ ਮੰਗ ਹੈਗੀ ਹੈ, ਬਿਜਲੀ ਐਕਟ ਹੈ, ਹੋਰ ਮੰਗਾਂ ਨੇ, ਉਹਨਾਂ ਨੂੰ ਲੈ ਕੇ ਬੈਠੇ ਨੇ। ਇਹ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਸਾਡੀ ਖੇਤੀ ਨੂੰ ਕਾਰਪੋਰੇਟਾਂ ਦੇ ਹੱਥ 'ਚ ਦੇ ਕੇ ਸਾਡੀਆਂ ਮੰਡੀਆਂ ਬੰਦ ਕੀਤੀਆਂ ਜਾ ਰਹੀਆਂ ਨੇ, ਉਹਦੀ ਲੜਾਈ ਲੜ ਰਹੇ ਹਾਂ। ਖੇਤੀ ਸੰਕਟ ਨੂੰ ਹੱਲ ਕਰਨ ਦੀ ਲੜਾਈ ਲੜ ਰਹੇ ਹਾਂ, ਜਿਹਦੇ ਕਰਕੇ ਅਸੀਂ ਪੰਜਾਬ ਤੇ ਹਰਿਆਣਾ ਦੇ ਵੱਲੋਂ ਦੋ ਸਟੇਟਾਂ ਦਾ ਟੋਹਾਣੇ ਦੀ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਹੋਇਆ ਸੀ। ਉੱਥੋਂ ਸਾਡੇ ਕੋਠਾ ਗੁਰੂ ਪਿੰਡ ਦੇ, ਬਠਿੰਡਾ ਜ਼ਿਲ੍ਹੇ ਦੇ ਕੋਠਾ ਗੁਰੂ ਪਿੰਡ ਦੇ ਜਿਹੜੇ ਕਿਸਾਨ ਹੈ ਉਹ ਬੱਸ ਲੈ ਕੇ ਜਾ ਰਹੇ ਸੀ ਉਸ ਰੈਲੀ 'ਚ ਪਹੁੰਚਣ ਦੇ ਲਈ, ਜਿਹਦੇ ਵਿੱਚੋਂ ਇਹ ਜਾਣੀ ਕਿ ਘਟਨਾ ਵਾਪਰੀ ਹੈ। ਘਟਨਾ ਇਸ ਕਰਕੇ ਵਾਪਰੀ ਹੈਗੀ ਹੈ ਕਿ ਅਸੀਂ ਜਿਵੇਂ ਮੌਸਮ ਵੀ ਖਰਾਬ ਸੀਗਾ ਤੇ ਇਹਦੇ ਕਰਕੇ ਜਾਣੀ ਕਿ ਕੁਝ ਡਰਾਈਵਰ ਦੀ ਵੀ ਅਣਗਹਿਲੀ ਹੋਈ ਹੈ, ਇਹਦੇ ਨਾਲ ਜਾਣੀ ਕਿ ਉਹ ਘਟਨਾ ਵਾਪਰੀ ਹੈ। ਸਾਡੀਆਂ 3 ਔਰਤਾਂ ਉਹਦੇ ਵਿੱਚ ਸ਼ਹੀਦ ਹੋਈਆਂ ਨੇ। ਸਾਡੇ 54 ਬੰਦਿਆਂ ਦੇ ਜਿਹੜੇ ਉਸ ਬੱਸ ਦੇ ਵਿੱਚ ਸੀ ਸੱਟਾਂ ਲੱਗੀਆਂ ਨੇ ਤੇ 6 ਸਾਡੇ ਜ਼ਿਆਦਾ ਗੰਭੀਰ ਨੇ, ਜਿਨ੍ਹਾਂ ਵਿੱਚ 3 ਮਰਦ 3 ਔਰਤਾਂ ਜਾਣੀ ਕਿ ਜ਼ਿਆਦਾ ਮਾੜੀ ਹਾਲਤ ਦੇ ਵਿੱਚ ਨੇ। ਅਸੀਂ ਜ਼ਿੰਮੇਵਾਰ ਇਸ ਕਰਕੇ ਮੰਨਦੇ ਹਾਂ ਸਰਕਾਰ ਨੂੰ ਕਿ ਸਰਕਾਰ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਲਿਆ ਕੇ ਸਾਡੇ ਲੋਕਾਂ ਤੇ ਲਾਗੂ ਕਰ ਰਹੀ ਹੈਗੀ ਹੈ, ਅਸੀਂ ਉਹਨਾਂ ਨੀਤੀਆਂ ਦੇ ਖਿਲਾਫ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ। ਜੇ ਸਰਕਾਰ ਉਹ ਨੀਤੀਆਂ ਲਾਗੂ ਨਾ ਕਰੇ ਤਾਂ ਫਿਰ ਸਾਨੂੰ ਇਹ ਲੋੜ ਨਹੀਂ ਕਿ ਅਸੀਂ ਇੰਨੀ ਧੁੰਦ ਦੇ ਵਿੱਚ, ਇੰਨੀ ਠੰਡ ਦੇ ਵਿੱਚ ਅਸੀਂ ਉੱਥੇ ਟੋਹਾਣੇ ਦੇ ਵਿੱਚ ਜਾ ਕੇ ਰੈਲੀ ਕਰਦੇ, ਫਿਰ ਅਸੀਂ ਵੀ ਆਪਦੇ ਘਰਾਂ 'ਚ ਬੈਠਦੇ। ਇਹ ਸਾਡੀ ਮਜਬੂਰੀ ਬਣੀ ਹੋਈ ਹੈ, ਇਹ ਸਾਡੀ ਲੋੜ ਬਣੀ ਹੋਈ ਹੈ। ਇਸ ਲੋੜ ਤੋਂ ਅਸੀਂ ਇਹ ਸੰਘਰਸ਼ ਕੀਤਾ, ਜਿਹਦੀ ਜ਼ਿੰਮੇਵਾਰ ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਨਦੇ ਹਾਂ।
ਹੁਣ ਮੁਆਵਜ਼ੇ ਦੇ ਵਿੱਚ ਕਿਹੜੀ ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕੀ ਕੀ ਮਿਲਣਾ ਚਾਹੀਦਾ ਉਹਨਾਂ ਨੂੰ?
ਸਾਡੀਆਂ ਇਹ ਮੰਗਾਂ ਨੇ,
ਧੀਏ ਸਾਥੋਂ ਨਹੀਂ ਜਾਇਆ ਜਾਂਦਾ।
ਜਿਹੜੇ ਸਾਡੇ 3 ਔਰਤਾਂ ਜ਼ਖਮੀ ਸ਼ਹੀਦ ਹੋਈਆਂ ਨੇ ਔਰਤਾਂ, ਉਹਨਾਂ ਪਰਿਵਾਰਾਂ ਨੂੰ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ, ਜਿਹੜਾ ਉਹਨਾਂ ਦੇ ਸਰਕਾਰੀ ਤੇ ਸਰਕਾਰੀ ਗੈਰ ਸਰਕਾਰੀ ਕਰਜ਼ਾ ਉਹ ਖਤਮ ਕੀਤਾ ਜਾਵੇ। ਜਿਹੜੇ ਸਾਡੇ ਗੰਭੀਰ ਜ਼ਖਮੀ ਨੇ ਉਹਨਾਂ ਨੂੰ 5 ਲੱਖ ਰੁਪਈਆ ਮੁਆਵਜ਼ਾ ਤੇ ਜਿਹੜੇ ਸਾਡੇ ਉਦੋਂ ਘੱਟ ਜ਼ਖਮੀ ਨੇ ਉਹਨਾਂ ਨੂੰ 2 ਲੱਖ ਰੁਪਈਆ ਮੁਆਵਜ਼ਾ ਤੇ ਉਹਨਾਂ ਜ਼ਖਮੀਆਂ ਦਾ ਜਿਹੜਾ ਇਲਾਜ ਹੈ ਸਰਕਾਰੀ ਖਜ਼ਾਨੇ ਚੋਂ ਕੀਤਾ ਜਾਵੇ। ਆਹ ਮੰਗਾਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਮੋਰਚਾ ਲਾਇਆ ਹੋਇਆ। ਇੱਥੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਡੀਸੀ ਦਫ਼ਤਰ ਮੂਹਰੇ ਲਾਇਆ, ਉੱਥੇ ਬਰਨਾਲੇ ਦੇ ਵਿੱਚ ਬਰਨਾਲੇ ਡੀਸੀ ਦਫ਼ਤਰ ਮੂਹਰੇ ਲਾਇਆ ਹੋਇਆ।
ਅੱਛਾ, ਜਿਹੜਾ ਇਲਾਜ ਹੈ, ਇਲਾਜ ਸਹੀ ਹੋ ਰਿਹਾ ਸਾਰੇ ਬੰਦਿਆਂ ਦਾ ਕਿ ਨਹੀਂ?
ਇਲਾਜ ਬਹੁਤ ਦਬਾਅ ਪੈਣ ਦੇ ਬਾਵਜੂਦ ਲਗਾਤਾਰ ਸਾਡੇ ਸੂਬੇ ਦੇ ਆਗੂ ਜੋਗਿੰਦਰ ਸਿੰਘ Ugrahan ਜੀ ਸਿਹਤ ਮੰਤਰੀ ਨਾਲ ਜੁੜੇ ਹੋਏ ਨੇ, ਉਧਰੋਂ ਜਸਕਰਨ ਦੇ ਨਾਲ ਜੁੜੇ ਹੋਏ ਆ ਜੋ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ, ਭਗਵੰਤ ਮਾਨ ਦੀ ਸੱਜੀ ਬਾਂਹ, ਉਹਨਾਂ ਨਾਲ ਜੁੜੇ ਹੋਣ ਦੇ ਬਾਵਜੂਦ ਜਥੇਬੰਦੀਆਂ ਦੀ ਦਬਾਅ ਦੇ ਸਦਕਾ ਫੇਰ ਸਾਡਾ ਜਿਹੜਾ ਇਲਾਜ ਹੈ ਉਹ ਹੋ ਰਿਹਾ, ਨਹੀਂ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ।
ਹਾਂਜੀ,
ਜਿਵੇਂ ਉਸ ਦਿਨ ਐਡਾ ਵੱਡਾ ਪ੍ਰੋਗਰਾਮ ਸੀਗਾ, ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਪਤਾ ਨਹੀਂ ਸੀਗਾ ਕਿ ਇਹਨਾਂ ਨੇ ਜਾਣਾ, ਕੋਈ ਪ੍ਰਬੰਧ ਕੀਤੇ ਜਾਣ ਰਸਤੇ ਦੇ ਵਿੱਚ?
ਬਿਲਕੁਲ ਨਹੀਂ, ਸਰਕਾਰ ਦਾ ਕੋਈ ਪ੍ਰਬੰਧ ਕੀਤਾ ਹੋਇਆ ਸੀਗਾ, ਨਹੀਂ ਕੀਤਾ ਸੀਗਾ।
ਕੋਈ ਪ੍ਰਬੰਧ ਨਹੀਂ ਸੀਗਾ। ਠੀਕ ਹੈ।
ਹਾਂਜੀ
ਅੱਛਾ, ਇਸ ਤੋਂ ਬਾਅਦ ਜਿਹੜੇ ਧਰਨੇ ਆ ਇਹ ਲਗਾਤਾਰ ਇਸੇ ਤਰ੍ਹਾਂ ਚੱਲਣਗੇ ਜਦੋਂ ਮੰਗਾਂ ਨਹੀਂ?
ਹਾਂਜੀ ਹਾਂਜੀ ਜੇ ਸਾਡੀ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਇਦੂ ਤਿੱਖਾ ਸੰਘਰਸ਼ ਲੜਿਆ ਜਾਊਗਾ। ਅਸੀਂ ਜਾਣੀ ਕਿ 2 ਦਿਨ ਹੁਣ ਲਗਾਤਾਰ ਬੈਠੇ ਆ, 9 ਨੂੰ ਸਾਡਾ ਮੋਗੇ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਹੈ, ਅਸੀਂ ਉੱਥੇ ਵੀ ਜਾਣਾ, ਉਦੋਂ ਬਾਅਦ ਅਸੀਂ ਫਿਰ ਇੱਥੇ ਹੀ ਆ।
ਠੀਕ ਹੈ। ਜਿਹੜੇ ਪਰਿਵਾਰ ਨੇ, ਪਰਿਵਾਰਾਂ ਦੇ ਵਿੱਚ ਜਥੇਬੰਦੀ ਦੇ ਵੱਲੋਂ ਕੀ ਮਿਲੂਗਾ ਪਰਿਵਾਰਾਂ ਨੂੰ ਜਾਂ ਕੀ ਸਾਥ ਦਿਓਗੇ ਉਹਨਾਂ ਦਾ?
ਅਸੀਂ ਪਰਿਵਾਰ ਜਥੇਬੰਦੀ ਨਾਲ ਖੜੇ ਆ, ਜਥੇਬੰਦੀ ਦਾ ਹੀ ਪਰਿਵਾਰ ਹੈ ਉਹ, ਪਰਿਵਾਰ ਜਥੇਬੰਦੀ ਉਹਨਾਂ ਪਰਿਵਾਰਾਂ ਤੋਂ ਹੀ ਜਾਂਦੀ ਹੈ, ਜਥੇਬੰਦੀ ਦੇ ਪ੍ਰੋਗਰਾਮਾਂ 'ਚ ਪਰਿਵਾਰ ਨਾਲ ਖੜੇ ਆ। ਸਾਡੀ ਸਰਕਾਰ ਤੋਂ ਮੰਗ ਹੈ ਕਿ ਉਹ 10 ਲੱਖ ਰੁਪਈਆ ਮੁਆਵਜ਼ਾ ਦੇਵੇ, ਨੌਕਰੀ ਦੇਵੇ, ਕਰਜ਼ਾ ਮਾਫ ਕਰੇ।
ਪਹਿਲਾਂ ਪਹਿਲਾਂ ਕਿਸੇ ਨੂੰ ਇਸ ਤਰ੍ਹਾਂ ਮਿਲਿਆ ਇਹ ਸਾਰਾ ਕੁਝ ਜਿਹੜਾ ਤੁਸੀਂ ਕਰ?
ਹਾਂਜੀ, ਬਿਲਕੁਲ ਬਿਲਕੁਲ, ਇਹ ਸਾਡੀ ਪਿਰਤ ਪਾਈ ਹੋਈ ਹੈ। ਅਸੀਂ ਕਰਜ਼ੇ ਦੇ ਮਸਲੇ ਤੇ ਇੱਥੇ ਡੀਸੀ ਦਫ਼ਤਰ ਮੂਹਰੇ ਧਰਨਾ ਲਾਇਆ ਸੀ। ਸਾਡੇ ਰੱਲੇ ਪਿੰਡ ਦਾ ਯਾਨੀ ਕਿ ਕਿਸਾਨ ਹੈ ਜਿਹੜਾ ਦੋਦੜੇ ਪਿੰਡ ਦਾ ਰਾਲਾ ਸਿੰਘ ਸ਼ਹੀਦ ਹੋਇਆ ਸੀ, ਉਹਨੂੰ ਅਸੀਂ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ ਤੇ ਜਿਹੜਾ ਕਰਜ਼ਾ ਸੀ ਉਹ ਮਾਫ ਕਰਾਇਆ ਸੀ।
ਹੁਣ ਪ੍ਰਸ਼ਾਸਨ ਕਿਉਂ ਨਹੀਂ ਸੁਣਵਾਈ ਕਰ ਰਿਹਾ? ਕੋਈ ਗੱਲਬਾਤ ਹੋਈ ਹੈ, ਕਿੱਥੋਂ ਤੱਕ ਪਹੁੰਚੀ?
ਪ੍ਰਸ਼ਾਸਨ ਕਿਸਾਨਾਂ ਮਜ਼ਦੂਰਾਂ ਨੂੰ ਧੇਲੀ ਦੇਣ ਨੂੰ ਤਿਆਰ ਨਹੀਂ, ਉਹ ਤਕੜਿਆਂ ਨੂੰ ਦੇਣ ਨੂੰ ਤਿਆਰ ਹੈ। ਇਸ ਕਰਕੇ ਨੀਤੀ ਦਾ ਮਾਮਲਾ ਹੈ, ਉਹ ਇਹ ਨੀਤੀ ਲੈਣਾ ਨਹੀਂ ਚਾਹੁੰਦਾ, ਇਹ ਰਾਹ ਪੈਣਾ ਨਹੀਂ ਚਾਹੁੰਦਾ।
ਹੁਣ ਤੱਕ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ ਹੁਣ ਤੱਕ?
ਅੱਜ ਸਾਡੀ ਬਰਨਾਲੇ 2 ਵਜੇ ਮੀਟਿੰਗ ਹੈ ਪ੍ਰਸ਼ਾਸਨ ਬਰਨਾਲਾ ਡੀਸੀ ਨਾਲ। ਹਾਂਜੀ, ਠੀਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਛਾ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਹ ਘਟਨਾ ਨੂੰ, ਜਿਹੜੀਆਂ ਤਿੰਨ ਮੌਤਾਂ ਹੁੰਦੀਆਂ ਨੇ, ਕੋਈ ਜ਼ਖਮੀ ਨੇ, ਸਰਕਾਰ ਦੇ ਵੱਲੋਂ ਕੀ ਸੁਣਵਾਈ ਨਹੀਂ ਕੀਤੀ ਜਾ ਰਹੀ, ਹੁਣ ਤੱਕ ਕੀ ਗੱਲਬਾਤ ਹੋਈ ਹੈ?
ਪਹਿਲੀ ਗੱਲ ਤਾਂ ਜੋ ਇਹ ਘਟਨਾ ਹੈ, ਇਹ ਜੋ ਲੋਕ ਦੋਖੀ ਪ੍ਰਬੰਧ ਆ ਉਸ ਦੀ ਵਰਤਾਈ ਹੋਈ ਆ। ਜਿੱਥੇ ਇਹ ਘਟਨਾ ਵਾਪਰੀ ਆ ਉੱਥੇ ਇਹ ਤੋਂ ਪਹਿਲਾਂ ਸੈਂਕੜੇ ਹਜ਼ਾਰਾਂ ਘਟਨਾਵਾਂ ਵਾਪਰ ਚੁੱਕੀਆਂ, ਜਦੋਂ ਕਿ ਉਹ ਜਿਹੜਾ ਉਹ ਜਲੇਬੀ ਚੌਂਕ ਵੱਜਦਾ ਬਰਨਾਲੇ ਦੇ ਵਿੱਚ, ਸ਼ਾਇਦ ਉਹਦੀ ਲੋੜ ਨਾ ਹੋਵੇ ਕਿ ਉਹ ਜਿਹੜਾ ਬਣਾਇਆ ਗਿਆ ਕਿ ਹੋਰ ਵੀ ਕੋਈ ਤਕਨੀਕਾਂ ਦੁਨੀਆ ਦੇ ਵਿੱਚ ਇਹੋ ਜਿਹੀਆਂ ਤਕਨੀਕਾਂ ਜਦੋਂ ਕਿ ਉਹ ਜੇ ਵਰਤ ਕੇ ਰੋਡ ਬਣਾਏ ਜਾਣ, ਇਹ ਮੌਤਾਂ ਉੱਥੇ ਹੁੰਦੇ ਐਕਸੀਡੈਂਟ ਰੋਕੇ ਜਾ ਸਕਦੇ ਆ। ਪਹਿਲੀ ਗੱਲ ਤਾਂ ਇਹੀ ਆ ਵੀ ਇਹਨਾਂ ਦਾ ਲੋਕ ਦੋਖੀ ਜਿਹੜਾ ਪ੍ਰਬੰਧ ਆ ਉਹਦੀ ਸਾਡਾ ਇਹ ਮਾਵਾਂ ਭੇਟ ਚੜ੍ਹੀਆਂ, ਸਾਡੇ ਕਿਸਾਨ ਭੇਟ ਚੜ੍ਹੇ ਆ।
ਅੱਛਾ, ਜਿਵੇਂ ਸਰਕਾਰ ਨੇ ਤੁਸੀਂ ਮੰਗ ਕਰ ਰਹੇ ਹੋ 10-10 ਲੱਖ ਰੁਪਏ ਦੀ, ਕੀ ਇਸ ਤੋਂ ਪਹਿਲਾਂ ਕਿਸੇ ਨੂੰ ਮਿਲੇ ਨੇ ਇਹ ਪੈਸੇ ਜਾਂ ਨੌਕਰੀਆਂ ਮਿਲੀਆਂ ਨੇ ਜਿਹੜੀਆਂ ਤੁਸੀਂ ਮੰਗ ਕਰ ਰਹੇ ਹੋ?
ਇਹ ਇਦੋਂ ਪਹਿਲਾਂ ਪਿਰਤ ਪਾਈ ਹੋਈ ਹੈ ਸਾਡਾ ਰੱਲੇ ਤੋਂ ਸੀ ਮਜ਼ਦੂਰ ਆਗੂ ਜਿਹੜਾ ਸਾਡੇ ਸੰਘਰਸ਼ਾਂ ਦੇ ਵਿੱਚ ਜਦੋਂ ਇੱਥੇ ਨਰਮੇ ਦਾ ਘੋਲ ਚੱਲਿਆ ਉਸ ਘੋਲ ਦੇ ਵਿੱਚ ਸੀ, ਉਦੋਂ ਤੋਂ ਸਾਡੀ ਇਹ ਪਿਰਤ ਪਾਈ ਹੋਈ ਆ ਕਿ 10 ਲੱਖ ਰੁਪਏ ਦਾ ਮੁਆਵਜ਼ਾ ਲਿਆ, ਹੱਥ 'ਤੇ ਧਰਾਇਆ, ਪਰਿਵਾਰ ਨੂੰ ਨੌਕਰੀ ਲਈ ਆ, ਜਿੰਨਾ ਕੁ ਉਹਨਾਂ ਦੇ ਕੋਈ ਸਰਕਾਰੀ ਗੈਰ ਸਰਕਾਰੀ ਕਰਜ਼ਾ ਸੀ ਉਹ ਖਤਮ ਕਰਵਾਇਆ।
ਜੀ।
ਇਦੋਂ ਗਾਹਾਂ ਹੋਰ ਵੀ ਉਦੋਂ ਬਾਅਦ ਜਿਹੜੇ ਹੋਰ ਵੀ ਸ਼ਹੀਦ ਹੋਏ ਆ ਲਹਿਰ ਦੇ, ਉਹਨਾਂ ਦੀ ਇਹ ਪਿਰਤ ਪਾਈ ਹੋਈ ਆ। ਇਹ ਕੋਈ ਅਲੋਕਾਰੀ ਗੱਲ ਨਹੀਂ, ਕੋਈ ਹੁਣੇ ਮੌਕੇ 'ਤੇ ਉੱਭਰੀ ਹੋਈ ਮੰਗ ਨਹੀਂ, ਜਦੋਂ ਕਿ ਇਹ ਰਾਹ ਪਈ ਹੋਈ ਹੈ।
ਪਰਸੋਂ ਦੀ ਘਟਨਾ ਵਾਪਰੀ, ਹੁਣ ਤੱਕ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ, ਕੀ ਕਹਿੰਦਾ ਪ੍ਰਸ਼ਾਸਨ, ਕੀ ਉਹ ਤਿਆਰ ਆ ਮੰਗਾਂ ਮੰਨਣ ਦੇ ਲਈ?
ਨਹੀਂ, ਇਹ ਪਤਾ ਕੀ, ਇਹ ਜੇ ਇਹਨੂੰ ਐਉਂ ਦੇਖਣਾ ਹੋਵੇ, ਸਿਆਸੀ ਤੌਰ 'ਤੇ ਦੇਖਣਾ ਹੋਵੇ, ਇਹ ਦੋ ਜਮਾਤਾਂ ਦੀ ਲੜਾਈ ਹੈ। ਇੱਕ ਪਾਸੇ ਲੋਕ ਆ, ਇੱਕ ਪਾਸੇ ਜੋਕਾਂ। ਜੋਕਾਂ ਕਿਉਂਕਿ ਇਹ ਲੋਕਾਂ 'ਤੇ ਪਲਦੀਆਂ, ਇਹਨਾਂ ਲੋਕਾਂ ਦੀ ਜੋ ਕਮਾਈ ਕਰਦੇ ਉਹਨਾਂ ਦੇ ਟੈਕਸਾਂ ਨਾਲ ਸਾਰਾ ਸਿਸਟਮ ਚੱਲ ਰਿਹਾ। ਉਹ ਆਪਦੀ ਲੋਕ ਤਾਂ ਭੁੱਲ ਜਾਂਦੇ ਆ ਉਹਨਾਂ ਨਾਲ ਦੁਸ਼ਮਣੀ ਦਾ ਨਾਤਾ, ਉਹ ਕਦੇ ਵੀ ਨਹੀਂ ਭੁੱਲਦੇ। ਉਹ ਇਹ ਲਕੀਰ ਨੂੰ ਗੂੜ੍ਹੀ ਕਰਕੇ ਰੱਖਦੇ ਆ, ਜਦੋਂ ਕਿ ਲੋਕ ਇਉਂ ਭੁੱਲ ਜਾਂਦੇ ਆ ਵੀ ਭਗਵੰਤ ਮਾਨ ਸਾਡਾ ਚੁਣਿਆ ਹੋਇਆ, ਆਮ ਪਾਰਟੀ, ਆਮ ਆਦਮੀ ਪਾਰਟੀ ਆਮ ਲੋਕਾਂ 'ਚ ਉੱਠੀ ਪਾਰਟੀ ਸਾਡੀ ਪਾਰਟੀ ਆ, ਅਕਾਲੀ ਪਾਰਟੀ ਪੰਥਕ ਪਾਰਟੀ ਸਾਡੀ ਪਾਰਟੀ ਆ, ਕਾਂਗਰਸ ਪਾਰਟੀ ਪੁਰਾਣੀ ਆਜ਼ਾਦੀ ਲਹਿਰਾਂ 'ਚ ਉੱਠੀ ਹੋਈ ਜਿਹੜੀ ਇਹ ਉਹ ਹਿਊਮ ਨੇ ਬਣਾਈ ਸੀ ਉਦੋਂ, ਅਤੇ ਉਹ ਕਾਂਗਰਸ ਪਾਰਟੀ ਵੀ ਸ਼ਾਇਦ ਸਾਡੀ ਆ। ਲੋਕ ਤਾਂ ਉਹਨਾਂ ਨੂੰ ਇਹ ਲੋਕਾਂ ਦਾ ਦੁਖਾਂਤ ਹੀ ਆ ਕਿ ਲੋਕ ਇਹਨਾਂ ਨੂੰ ਇਹ ਸਮਝ ਰਹੇ ਆ ਵੀ ਸਾਡੇ ਆ। ਅਸਲ ਵਿੱਚ ਉਹਨਾਂ ਨੂੰ ਪਤਾ ਵੀ ਲੋਕ ਸਾਡੇ ਨੇ, ਕਿਉਂਕਿ ਇੱਥੇ ਜੇ ਵਿਕਾਸ ਕਰਨਾ, ਜੇ ਲੋਕਾਂ ਦਾ ਵਿਕਾਸ ਹੋਊਗਾ ਤਾਂ ਕਾਰਪੋਰੇਟਾਂ ਦਾ, ਵੱਡੇ ਅਮੀਰ ਧਨਾਢਾਂ ਦਾ ਵਿਨਾਸ਼ ਹੋਣਾ। ਜੇ ਇੱਥੇ ਲੋਕਾਂ ਉਹਨਾਂ ਦਾ ਵਿਕਾਸ ਕਰਨਾ ਜਿਨ੍ਹਾਂ ਅਮੀਰਾਂ ਦਾ, ਵੱਡੇ ਧਨਾਢਾਂ ਦਾ, ਕਾਰਪੋਰੇਟਾਂ ਦਾ, ਤਾਂ ਲੋਕਾਂ ਦਾ ਵਿਨਾਸ਼ ਹੋਊਗਾ। ਇਸ ਕਰਕੇ ਉਸ 'ਚੋਂ ਹੀ ਜਿਹੜੀ ਤਸੀਰ ਅਸਲ ਹਜੇ ਲੋਕਾਂ ਨੇ ਉਹ ਬੁੱਝੀ ਨਹੀਂ। ਜਿੰਨਾ ਚਿਰ ਉਹ ਬੁੱਝਦੇ ਨਹੀਂ, ਓਨਾ ਚਿਰ ਪੈਂਤੜੇ 'ਤੇ ਗੱਲ ਨਹੀਂ ਆਉਂਦੀ, ਕਿਉਂਕਿ ਉਹ ਦੁਸ਼ਮਣ ਲੋਕ ਭੁੱਲ ਜਾਂਦੇ ਆ, ਦੁਸ਼ਮਣੀ ਉਹ ਨਹੀਂ ਭੁੱਲਦੇ। ਇਸੇ 'ਚ ਹੀ ਆ ਜਿਹੜਾ ਡੈੱਡ ਤਿੰਨ ਮਾਵਾਂ ਸ਼ਹੀਦ ਹੋ ਗਈਆਂ, ਤਿੰਨ ਜ਼ਿੰਦਗੀ ਮੌਤ ਦੀ ਲੜਾਈ ਜੂਝ ਰਹੇ ਆ, ਜਦੋਂ ਕਿ 2 ਦਰਜਨ ਦੇ ਲਗਭਗ ਹੋਰ ਜ਼ਖਮੀ ਆ, ਉਹਨਾਂ ਦੀ ਹਜੇ ਤੱਕ ਸਾਰ ਨਹੀਂ ਲਈ, ਉਹਨਾਂ ਨੂੰ ਪੂਰਾ ਪ੍ਰੋਪਰ ਇਲਾਜ ਵੀ ਨਹੀਂ ਮਿਲ ਰਿਹਾ ਤੇ ਆਹ ਮੰਗਾਂ ਮੰਨਣ 'ਚ ਵੀ ਟਾਲ ਮਟੋਲ ਕੀਤੀ ਜਾ ਰਹੀ।
ਅੱਛਾ, ਉਸ ਦਿਨ ਦੋ ਮਹਾਂ ਪੰਚਾਇਤਾਂ ਸੀਗੀਆਂ ਪੰਜਾਬ ਦੇ ਵਿੱਚ, ਇੱਕ ਟੋਹਾਣੇ ਦੇ ਵਿੱਚ। ਕੀ ਰਸਤੇ ਦੇ ਵਿੱਚ ਪ੍ਰਬੰਧ ਸੀਗੇ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ? ਧੁੰਦ ਦਾ ਮੌਸਮ ਸੀਗਾ, ਇੰਨਾ ਵੱਡਾ ਪ੍ਰੋਗਰਾਮ ਸੀਗਾ, ਕੋਈ ਪ੍ਰਬੰਧ ਸੀਗੇ ਰਸਤੇ ਦੇ ਵਿੱਚ?
ਨਹੀਂ, ਇਹ ਤਾਂ ਬਹੁਤ ਉਹ ਛੋਟੀ ਗੱਲ ਹੈ ਵੀ ਇਹ ਪ੍ਰਬੰਧ ਕਰਨੇ ਇਹ ਇੰਨੇ, ਕਿਉਂਕਿ ਲੋਕ ਦੁਖੀ ਆ। ਇਹ ਪ੍ਰਬੰਧ ਇਹਦੇ 'ਚ ਉਹ ਨਹੀਂ ਕਰਨਗੇ ਵੀ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ, ਵੀ ਲੋਕ ਸੇਫ ਆਉਣ, ਸੇਫ ਜਾਣ। ਇਹ ਨਹੀਂਗਾ, ਇਹ ਕਦੇ ਵੀ ਨਹੀਂ ਕਰਦੇ ਹੁੰਦੇ, ਕਿਉਂਕਿ ਉਹਨਾਂ ਦੀ ਦੁਸ਼ਮਣੀ ਆ ਲੋਕ ਲਹਿਰਾਂ ਨਾਲ, ਲੋਕਾਂ ਨਾਲ, ਜਿਹੜੇ ਇਹਨਾਂ ਲਹਿਰਾਂ 'ਚ ਕੁੱਦਦੇ ਆ ਲੋਕਾਂ ਨਾਲ, ਉਹਨਾਂ ਨਾਲ ਖਾਸ ਕਰਕੇ। ਇਹ ਉਸੇ ਦੁਸ਼ਮਣੀ ਦਾ ਹੀ ਆ ਵੀ ਉਹ ਕਦੇ ਵੀ ਇਹ ਨਹੀਂ ਕਰਨਗੇ ਵੀ ਟ੍ਰੈਫਿਕ ਉਹੋ ਜਿਹੇ ਹੁਣ ਧੁੰਦ ਦੇ ਵਿੱਚ ਨਹੀਂ ਚਾਹੀਦਾ ਸੀ। ਅਸਲ ਵਿੱਚ ਜਿੱਥੇ ਉਹ ਹਾਦਸਾ ਹੋਇਆ, ਉੱਥੇ ਜੇ 100 ਰਾਹਗੀਰ ਲੰਘਦਾ ਗੱਡੀਆਂ ਲੈ ਕੇ, 80, ਜੇ 100 ਰਾਹਗੀਰ ਨੇ ਸੰਗਰੂਰ ਪਟਿਆਲੇ ਨੂੰ ਜਾਣਾ, ਉਹਦੇ 'ਚੋਂ 80 ਬਠਿੰਡੇ ਨੂੰ ਹੋ ਜਾਂਦੇ, ਜਦੋਂ ਕਿ ਉੱਦਾਂ ਹੀ ਸਾਡੇ ਰਿਸ਼ਤੇਦਾਰਾਂ ਦਾ ਫੋਨ ਆਉਂਦਾ ਜਦੋਂ ਇਹ ਘਟਨਾ ਵਾਪਰਦੀ ਆ ਕਿ ਅਮਰੀਕਾ ਰੀਸਾਂ ਉਸ ਦੀਆਂ ਕਰਦਾ ਆਪਣਾ ਮੁਲਕ, ਉੱਥੇ 1 ਮੀਲ ਜਿਹਨੂੰ ਕਿ 1600 ਮੀਟਰ ਮੰਨਦੇ ਆ ਉਹ ਤੇ ਜਿਵੇਂ ਆਪਾਂ ਇੱਧਰ ਟਰਨ ਹੋਣਾ, ਖੱਬੇ ਮੁੜਨਾ, ਉਹਨਾਂ ਦਾ ਲਿਖਿਆ ਹੋਇਆ ਵੀ ਫਲਾਨਾ ਸ਼ਹਿਰ, ਫਲਾਨੀ ਬਸਤੀ, 1600 ਮੀਟਰ ਤੇ ਬੋਰਡ, 800 ਮੀਟਰ ਤੇ ਬੋਰਡ, ਫੇਰ 400 ਮੀਟਰ ਤੇ ਬੋਰਡ, ਗਾਹਾਂ ਜਿੱਥੋਂ ਮੁੜਨਾ ਉੱਥੇ ਫੇਰ ਬੋਰਡ। ਜਦੋਂ ਕਿ ਜਿੱਥੇ ਉੱਥੇ ਇਹ ਇੱਕ ਅੱਧਾ ਬੋਰਡ ਲਾਇਆ, ਉਹ ਵੀ ਛੋਟਾ ਲੁਕਵੇਂ ਥਾਂ, ਜਦੋਂ ਕਿ ਜਿੱਧਰ ਨੂੰ ਉਹ ਰਸਤਾ ਜਾਂਦਾ, ਜਿਵੇਂ ਆਪਾਂ ਪਟਿਆਲੇ ਨੂੰ ਸੰਗਰੂਰ ਨੂੰ ਜਾਣਾ, ਉੱਥੇ ਬਹੁਤ ਇੱਕ ਲਿੰਕ ਜੇ ਰੋਡ ਵਾਂਗੂ ਥੱਲੇ ਉਤਰਨਾ ਪੈਂਦਾ ਤੇ ਉੱਪਰ ਦੀ ਜਲੇਬੀ ਚੌਂਕ ਮੋੜ ਕੇ ਬਠਿੰਡੇ ਨੂੰ ਮੋੜਿਆ ਗਿਆ, ਜਿਹੜਾ ਕਿ ਜੇ ਤਕਨੀਕ ਦੇ ਪੱਖ ਤੋਂ ਵੇਖਣਾ ਹੋਵੇ ਉਹ ਬਣਦਾ ਨਹੀਂ। ਜੇ ਉੱਥੇ ਬੱਤੀਆਂ ਲਾ ਕੇ, ਆਟੋਮੈਟਿਕ ਬੱਤੀਆਂ ਲਾ ਕੇ ਉਹ ਚਲਾਇਆ ਜਾ ਸਕਦਾ ਕੰਮ, ਜਾਂ ਵੱਡੀ ਜਿਹੜੀ ਉਹ ਪਟਿਆਲਾ ਜੀਰਕਪੁਰ ਬਠਿੰਡੇ ਵਾਲਾ ਰੋਡ ਹੈ, ਜੇ ਉਹ ਤੇ ਹੋਰ ਦਰਜਣਾ ਦੋ ਦਰਜਣਾ ਪੁਲ ਬਣਿਆ ਹੋਇਆ, ਉਹ ਉੱਥੋਂ ਸਿੱਧਾ ਬਣਾ ਕੇ ਵੀ ਪੁਲ ਲੋਕਾਂ ਨੂੰ ਲੰਘਾਇਆ ਜਾ ਸਕਦਾ ਸੀ, ਜਦੋਂ ਕਿ ਉਹਦੀ ਲੋੜ ਨਹੀਂ। ਇਸ ਕਰਕੇ ਇੱਥੇ ਲੋਕ ਦੋਖੀ ਪ੍ਰਬੰਧ ਹੀ ਆ ਜਿਹੜਾ ਜੇ ਮਰਦੇ ਆ ਤਾਂ ਲੋਕ ਮਰਦੇ ਆ, ਕਿਉਂਕਿ ਜੇ ਮੰਤਰੀ ਆ, ਅਫਸਰਸ਼ਾਹੀ ਆ, ਉਹਨਾਂ ਦੇ ਮਗਰ ਮੂਹਰੇ ਵੀ ਸਿਕਿਉਰਿਟੀ, ਮਗਰ ਵੀ ਸਿਕਿਉਰਿਟੀ, ਉਹਨਾਂ ਦੇ ਇੰਤਜ਼ਾਮ ਹੈਗੇ, ਉਹਨਾਂ ਨੂੰ ਕੀ ਲੋੜ ਆ? ਠੀਕ ਹੈ।
ਬਿਲਕੁਲ। ਜਿਵੇਂ ਇਲਾਜ ਦੀ ਗੱਲ ਕੀਤੀ, ਇਲਾਜ ਦੇ ਲਈ ਵੀ ਕਹਿੰਦੇ ਆ ਕਿ ਸਰਕਾਰੀ ਹਸਪਤਾਲਾਂ ਵਿੱਚ ਪੈਸੇ ਮੰਗੇ ਜਾ ਰਹੇ, ਤੁਹਾਡੇ ਬੰਦੇ ਕੋਲ ਇਲਾਜ ਸਹੀ ਨਹੀਂ ਕੀਤਾ ਜਾ ਰਿਹਾ।
ਹਾਂ, ਇਹ ਹੋਈ ਆ ਉਧਰ ਆਪਣਾ ਬਰਨਾਲੇ ਦੇ ਵਿੱਚ, ਜਿਹੜੇ ਇਲਾਜ ਅਧੀਨ ਸੀਗੇ ਬੰਦੇ, ਉਹਨਾਂ ਦੇ ਜੋ ਜਥੇਬੰਦੀ ਵਾਲੇ ਸੀਗੇ ਵਰਕਰ ਜਾਂ ਮੌਕੇ ਤੇ ਸੰਸਥਾਵਾਂ ਪਹੁੰਚੀਆਂ ਜਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਨਗਰ ਚੋਂ, ਕੋਠਾ ਗੁਰੂ ਨਗਰ ਚੋਂ ਲੋਕ ਪਹੁੰਚੇ, ਉਹਨਾਂ ਤੋਂ ਭਰਵਾਏ ਗਏ ਪੈਸੇ, ਜਦੋਂ ਕਿ ਉਹਨਾਂ ਨੇ ਫਿਰ ਵਾਪਸ ਵੀ ਕੀਤੇ ਆ।
ਠੀਕ ਹੈ।
ਜਦੋਂ ਇਹ ਗੱਲ ਲਿਆਂਦੀ ਵੀ ਇਹ ਕੀ ਆ, ਵੀ ਲੋਕ ਐਜੀਟੇਸ਼ਨ ਵਾਸਤੇ ਜਾ ਰਹੇ ਸੀ, ਇੱਥੇ ਵੀ ਐਵੇਂ ਸੀਗਾ। ਅੱਜ ਹੀ ਆਈ ਗੱਲ ਵੀ MRI ਹੋਣੀ ਆ ਦਰਸ਼ਨ ਸਿੰਘ ਕਿਸਾਨ ਦੀ, ਉਹ ਤੋਂ ਪੈਸੇ ਮੰਗੇ ਜਾ ਰਹੇ ਆ। ਇਹ ਇਸ ਤੱਕ ਆਈਆਂ ਗੱਲਾਂ। ਹਾਂਜੀ।
ਅੱਛਾ, ਇਹ ਜਿਹੜਾ ਹੁਣ ਧਰਨਾ ਹੈ ਕਿੰਨੇ ਸਮਾਂ ਚੱਲੂਗਾ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਕੋਈ ਹੋਰ?
ਹਾਂ, ਜਿੰਨਾ ਚਿਰ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਇੱਕ ਰਾਹ ਪਿਆ ਹੋਇਆ, ਉਹ ਰਾਹ ਤਾਂ ਜਥੇਬੰਦੀਆਂ ਕਦੇ ਨਹੀਂ ਛੱਡਣਗੀਆਂ। ਉਹ ਇਸ ਗੱਲ ਤੇ ਆਏ ਹੋਏ ਕਿ ਇਹ ਰਾਹ ਭੰਨਣਾ, ਇਸ ਕਰਕੇ ਉਹ ਇਸ ਗੱਲ ਤੇ ਆ ਵੀ ਜਿਹੜਾ ਟਾਲ ਮਟੋਲ ਕਰ ਰਹੇ ਆ। ਠੀਕ ਆ, ਅੱਜ DC Barnala ਦੇ ਨਾਲ ਮੀਟਿੰਗ ਚੱਲ ਰਹੀ ਆ, ਉਹਦੇ ਚੋਂ ਕੀ ਨਿਕਲਦਾ, ਉਹ ਇਹ ਦਿਨ ਪਰ ਰਾਤ ਦਾ ਧਰਨਾ ਜਾਰੀ ਰਹੂ।
ਜੀ, ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।